ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਬਾਈ ਕੋਲੇ ਵਹਿੜਾਂ, ਦੋ ਤਾਜ਼ੀਆਂ ਸੂਈਆਂ ਨੇ ਤੇ ਇੱਕ ਤੋਕੜ ਆ ਤੇ ਇੱਕ ਹੈ ਜਿਹੜਾ ਬਾਈ 4 ਨੰਬਰ ਤੇ ਝੋਟੀ ਆ ਗਈ ਟੌਪ ਕੁਆਲਿਟੀ ਦੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਆਪਾਂ ਕਰਾਂਗੇ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਲੱਖੇ?
ਵਧੀਆ ਬਾਈ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਲੱਖਾ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਹੈ ਜੀ।
ਤੇ ਨੇੜੇ ਪਿੰਡ ਬਾਈ?
ਨੇੜੇ ਇਧਰੋਂ ਢਿੱਲ ਮਾਰਿਆ ਗਿਆ, ਸਹਿਣਾ ਵੀ ਆਪਣੇ ਨੇੜੇ ਹੀ ਹੈ ਜੀ, ਭਦੌੜ ਵੀ ਨੇੜੇ ਹੀ ਹੈ, ਪੱਖੋਂ ਪੱਖੋਂ ਕੈਂਚੀਆਂ ਜੀ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਆਪਣਾ।
7589366537।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਲੱਖੇ ਬਾਈ, ਜਿਹੜੀ ਇਹ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਕਹਿ ਕੇ ਦਿੱਤੀ ਵਾਲਾ, ਚਾਹੇ ਤੀਜਾ ਮੰਨ ਲੈ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 15 ਤੋਂ 20 ਦਿਨ ਹੋ ਗਏ। ਉਹ ਵੱਛੀ ਆ ਬਾਈ ਬਹੁਤ ਚੰਗੀ ਇਹਦੇ ਮਗਰ।
15 ਤੋਂ 20 ਦਿਨ ਹੋ ਗਏ ਸੂਈ ਨੂੰ।
ਗੁਲਾਬੀ ਨੋਜ ਵਾਲੀ।
ਬੜਾ ਕੁਆਲਿਟੀ ਦਾ ਬੱਚਾ ਪਾਇਆ ਨਾ, ਬਰੀਡ ਦੇਖ ਯਾਰ।
ਹਾਂ ਦੇਖ ਵੱਛੀ ਬਾਹਲੀ ਚੰਗੀ ਆ।
ਬਾਹਲੀ ਸੋਹਣੀ ਵੱਛੀ ਆ ਗਈ ਨਾ।
ਵੱਛੀ ਨੂੰ ਦੁੱਧ ਵੀ ਆ ਪੂਰਾ ਫੁੱਲ ਪਿਆਉਣੇ ਇਹਨੂੰ।
ਠੀਕ ਆ।
ਹਾਂ,
ਪੂਰੀ ਕੁਆਲਿਟੀ ਵਾਲੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾ। ਤੇ ਲੱਖੇ ਬਾਈ ਕਿੰਨਾ ਦੁੱਧ ਹਾਜ਼ਰ ਆ ਹੁਣ?
ਦੁੱਧ ਬਾਈ ਇਹ ਥੱਲੇ 16 ਲੀਟਰ ਆ, 15 ਲੀਟਰ ਮੰਨ ਕੇ ਆ ਜਾਲਾ।
ਠੀਕ ਹੈ। ਮੰਨ ਕੇ ਚੱਲੋ ਕੋਈ ਵੀ ਵੀਰਾ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ।
ਮਹਾ ਚਾਹੇ ਚਾਰ, ਆਪਣੇ ਘਰੇ ਜਿੰਨਾ ਟਾਈਮ ਮਰਜ਼ੀ ਚੋਈ ਆ ਬੰਦਾ,
ਠੀਕ ਹੈ ਬਾਈ, ਕਹਿੰਦੇ ਆਪਦੀ ਤਸੱਲੀ ਕਰ ਸਕਦੇ ਹੋ।
ਕੋਈ ਆਏ ਨਹੀਂ ਗਰਮ ਆ ਲੈ, ਠੰਡੀ ਸੀਲ।
ਠੰਡੀ ਬਹੁਤ ਆ।
ਹਾਂ, ਬਹੁਤ ਚੰਗੀ ਆ ਬਾਈ, ਭੂਰ ਛਿੱਟ ਦੀ ਆਪਣੀ ਗਾਰੰਟੀ ਹੋਊ ਸਾਰੇ ਪਸ਼ੂਆਂ ਦੀ।
ਚਵਾਈ ਕਿਵੇਂ ਲੱਖੇ? ਠੀਕ ਆ।
ਹਾਂ,
ਤੇ ਥਣ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹਨੂੰ ਥਣ ਆ, ਪੂਰੀ ਵਿੱਥੀ ਦੇ ਥਣ ਆ, ਨਿਖੜਵਾ ਥਣ ਆ।
ਫਿਕਸ ਆਰਡਰ ਵਾਲੀ ਆ, ਕੋਈ ਆਏ ਨਹੀਂ ਵੀ ਲੌਂਕਣੇ ਆਰਡਰ ਵਾਲੀ ਆ।
ਬਾਕੀ ਰੰਗ ਰੂਪ ਬਹੁਤ ਪਿਆਰਾ ਯਾਰ ਹਨਾ।
ਬਹੁਤ ਚੰਗਾ ਬਾਈ।
ਸਹੀ ਹੈ ਬਾਈ, ਰੰਗ ਰੂਪ ਫੁੱਲ ਪਿਆਰਾ।
ਬਾਕੀ ਤੋਰਾ ਤਾਰੇ ਦੀ ਬਹੁਤ ਚੰਗੀ ਆ ਬਾਈ,
ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ। ਸੁਨੱਖਪਣੇ ਦੀ ਗੱਲ ਕਰੀਏ ਨਾ, ਵੈਟ ਚ ਫੁੱਲ ਕੁਆਲਿਟੀ ਬਹੁਤ ਚੰਗੀ ਹੈ ਨਾ।
ਬਹੁਤ ਚੰਗੀ ਆ ਬਾਈ।
ਬਾਕੀ ਫੇਸ ਬੂਸ ਵੀ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ। ਤੇ ਲੱਖੇ ਦਾ ਮੁੱਲ?
ਬਾਕੀ ਬਾਈ ਦੋ ਨਾਗ ਆ, ਵੱਛੀ ਆ ਬਾਈ ਯਾਰ ਮਗਰ।
ਸਹੀ ਆ ਬਾਈ, ਕਿਉਂਕਿ ਇਹੋ ਜਿਹਾ ਬੱਚਾ ਕਿਤੇ ਘਰ ਘਰ ਆ ਹਨਾ, ਕੁਆਲਿਟੀ ਵਾਲੇ ਬੱਚਾ ਪਾਇਆ ਕਰਮ ਵਾਲੀ ਨੇ।
ਹਾਂ ਹਾਂ ਹਾਂ,
ਬਾਕੀ ਜਿਹੜਾ ਲੇਵਾ ਇਹਨੂੰ ਲੱਗਿਆ ਵਾਗਾ ਫਿਕਸ ਆਰਡਰ ਦੀ ਹਨਾ ਪੂਰਾ।
ਫਿਕਸ ਆਰਡਰ ਦੀ ਆ ਬਾਈ ਜਮਾ, ਕੋਈ ਐ ਨਹੀਂ ਗਰਮ ਲੈ, ਠੰਡੀ ਸੀਲ ਆ।
ਸਹੀ ਆ, ਠੰਡੀ ਸੀਲ ਫੁੱਲ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ। ਤੇ ਲੱਖੇ ਮੁੱਲ ਇਹਦਾ ਲੈਣ ਦੇਣੀ?
ਮੁੱਲ ਬਾਈ ਇਹਦਾ 65,000 ਚ ਮਾਣ ਤਾਣ ਕਰ ਦਾਂਗਾ।
65 ਚੋਂ?
ਹਾਂ ਹਾਂ,
ਚੱਕੋ ਬਾਈ, 65,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰਦੇ ਆ। ਕਿੰਨਾ ਕੁ ਦੁੱਧ ਪਿਆ?
ਦੁੱਧ ਬਾਈ ਬਸ ਲੀਟਰ 2 ਲੀਟਰ ਹੋਰ ਵੱਧ ਸਕਦੀ ਆ, ਆਪਾਂ ਇਵੇਂ ਵਾਲੇ ਨੂੰ ਕਹੀਏ 20 ਦੇ ਦੂ, 20 ਨਹੀਂ ਦਿੰਦੀ। ਆਪਾਂ ਪਹਿਲਾਂ ਵਾਲੇ ਨੂੰ ਕਹਿ ਦਿੰਦੇ ਆ ਇਵੇਂ ਉਹ ਭਕਾਈ ਮਾਰਦਾ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ ਬਾਈ, ਸਹੀ ਹੈ ਬਾਈ। ਤੇ ਲੱਖੇ 2 ਨੰਬਰ ਤੇ ਕਿਹੜਾ ਸੂਆ ਗਈ?
ਇਹ ਬਾਈ ਦੂਜਾ ਸੂਆ ਗਾ ਇਹ ਵੀ।
ਠੀਕ ਹੈ।
ਇਹ ਥੱਲੇ ਮੰਨ ਕੇ ਚੱਲ ਵੀ ਇਹ ਸੂਈ ਵੀ ਆ 2.5 ਕੁ ਮਹੀਨਿਆਂ ਦੀ ਇਹ।
ਕਿੰਨਾ ਦੁੱਧ ਆ ਲੱਖੇ?
ਦੁੱਧ ਬਾਈ 10 ਤੋਂ ਬਾਹਰ ਹੀ ਹੈ, 10 ਮੰਨ ਕੇ ਚੱਲ।
ਠੀਕ ਹੈ।
ਹਾਂ।
ਊਂ ਚਵਾਈ ਚਵਾਈ ਓਕੇ?
ਮਹਾ ਜਮਾ ਭੂਰ ਛਿੱਟੇ ਦੀ ਆਪਣੀ ਗਾਰੰਟੀ ਹੋਊ, ਤੈਨੂੰ ਦੱਸਤਾ।
ਊਂ ਠੰਡੀ ਆ ਪੂਰੀ?
ਜਮਾ ਬਾਈ।
ਠੀਕ ਹੈ।
ਗਰਮ ਬੁਸ਼ ਤਾਂ ਆਪਾਂ ਲੈਂਦੀ ਨਹੀਂ ਬਾਈ।
ਠੰਡੀ ਬਾਈ ਕਹਿੰਦਾ ਫੁੱਲ ਆ। ਬਾਕੀ ਕੱਦ ਬਹੁਤ ਆ ਹਨਾ।
ਹਾਂ, ਬਸ ਵਧੀਆ ਬਾਈ ਬੈੜ।
ਪਲੀ ਵੀ ਵੈੜ ਆ ਪੂਰੀ, ਜਿੰਦ ਜਾਨ ਵਾਲੀ ਵੈੜ ਆ, ਲਿੱਸੀ ਨਹੀਂ, ਲਾਮੀ ਨਹੀਂ। ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਕਰਮ ਵਾਲੀ ਦਾ ਇਹਦਾ ਤੋਰਾ ਗਾ। ਹਵਾਨਾ ਇਹਨੂੰ ਵੀ ਫਿਕਸ ਆ ਗਿਆ।
ਹਾਂ ਬਾਈ।
ਤੇ ਠੰਡੇ ਜੇ ਮਤੇ ਦੀ ਆ ਬਾਈ, ਤੋਰਾ ਤਾਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋਗੇ। ਥਣਾ ਥੁਣਾ ਦਾ ਗੈਪ ਵੀ ਇੱਕ ਨੰਬਰ ਆ ਗਈ। ਤੇ ਬਾਕੀ ਲੰਮੀ ਆ, ਚੰਗੇ ਕੱਦ ਵਾਲੀ ਆ, ਚੰਗਾ ਵਜਨ ਆ, ਸੁਨੱਖ ਬਣਾ ਵੈੜ ਚ ਬਾਈ ਫੁੱਲ ਆ। ਤੇ ਜਿਹੜਾ ਅਡਰ ਆ ਗਿਆ ਇਹਨੂੰ ਫਾੜੀ ਵਾਲਾ ਲੇਵਾ ਆਪਾਂ ਇਹਨੂੰ ਕਹਿ ਸਕਦੇ ਆ ਕਰਮ ਵਾਲੀ ਨੂੰ। ਇਹ ਨਹੀਂ ਹੈਗਾ ਵੀ ਟੁੱਟ ਮੰਗ ਨਹੀਂ ਰੱਖੇ।
ਬਹੁਤ ਠੰਡੀ ਠੰਡੀ ਆ। ਹਾਂ ਹਾਂ, ਲੈ।
ਨਾੜਾਂ ਨੂੜਾਂ ਬੜੀਆਂ ਚੰਗੀਆਂ ਯਾਰ ਹਨਾ।
ਬਹੁਤ ਚੰਗੀ ਆ ਬਾਈ ਬੱਚੀ।
ਸਹੀ ਆ ਬਾਈ, ਫੁੱਲ ਚੰਗੀ।
ਇਹ ਸਾਹਮਣ ਸਾਹਮਣ ਵਾਲੇ 2-4 ਦਿਨ ਆਪਣੇ ਕੋਲ ਦਾ ਮੰਨ ਕੇ ਚੱਲ ਹਜੇ 2 ਕੁ ਦਿਨ ਹੀ ਹੋਏ ਇਹਨੂੰ ਆਈ ਨੂੰ।
ਠੀਕ ਹੈ।
ਹਾਂ, ਉਹ ਕੱਲ ਆਈ ਆ ਜੀ।
ਤੇ ਲੱਖੇ ਦਾ ਮੁੱਲ ਫਿਰ?
ਇਹਦਾ ਮੁੱਲ 35,000 ਆ ਬਾਈ।
ਇਹਦਾ ਮੁੱਲ 35,000।
ਹਾਂ।
3 ਨੰਬਰ ਆ ਗਿਆ ਨਗੀਨਾ ਹੈ।
ਹਾਂ ਬਾਈ, ਝੋਟੀ।
ਕਿਹੜਾ ਸੂਆ ਆ ਗਈ?
ਦੂਜਾ ਸੂਆ ਬਾਈ।
ਕਿੰਨੇ ਕ ਟਾਈਮ ਦੀ ਕੱਚੀ ਹੈ ਲੱਖੇ?
ਬਸ ਬਾਈ ਇਹ 1-2 ਦਿਨ ਹੀ ਲਊ।
ਠੀਕ ਹੈ।
ਸੂ ਪੈਣੀ ਪਰ ਰਾਤ ਨੂੰ ਸੂਆ ਦਾ ਪਸ਼ੂ। ਤੇ ਬਸ ਇੱਕ ਦਿਨ ਤੇ ਪਤਲੇ ਅੰਗ ਦੇਖ ਤੇ ਪੂਛ ਪਾਛ ਕਿੰਨੀ ਪਤਲੀ ਆ।
ਅੰਗ ਤਾਂ ਮੈਂ ਕਹਣਾ ਯਾਰ ਆਹ ਦੇਖ ਯਾਰ,
ਤੇ ਐ ਨਹੀਂ ਕੋਈ ਗੰਗ ਵਾਲਾ ਕੰਮ ਲੈ। ਲੈ।
ਬਾਹਲੀ ਠੰਡੀ ਹੈ ਨਾ।
ਹਾਂ, ਆਹ ਭਾਲਾ ਮਾੜੀ ਥਣ ਤੇ।
ਬਾਕੀ ਲੇਵਾ ਹੀ ਬੜਾ ਕਮਾਲ ਆ ਗਿਆ ਯਾਰ ਹਨਾ।
ਹਾਂ
ਜਿੰਦ ਜਾਨ ਵਾਲੀ ਆ ਹਨਾ।
ਹਾਂ, ਫਿਕਸ ਆਰਡਰ ਦੀ ਆ, ਗੋਲ ਸਿੰਗ ਦੀ।
ਗੋਲ ਮਟੋਲ ਪਈ ਆ ਗਈ ਜੇ ਗੱਲ ਕਰੀਏ ਹਨਾ।
ਚਾਰ ਫਿਰ ਇੱਕੋ ਹੀ ਆ ਬਾਈ।
ਇੱਕੋ ਜੀ ਆ। ਅਸਲ ਇਹਨੂੰ ਕਹਿ ਸਕਦੇ ਆ ਵੀ ਗੋਲ ਮਟੋਲ ਆ ਹਨਾ।
ਹਾਂ,
ਸਿੰਗਾਂ ਦਾ ਸਾਈਜ਼, ਕੁਆਲਿਟੀ ਇੱਕ ਨੰਬਰ ਸਿੰਗਾਂ ਦੀ। ਤੇ ਪਲੀ ਦੀ ਗੱਲ ਕਰੀਏ ਤਾਂ ਬਈ ਆਪਾਂ ਕਹਿ ਸਕਦੇ ਆ।
ਬਾਕੀ ਡਰਦੀ ਨਹੀਂ ਬਾਈ, ਜਿੱਥੇ ਮਰਜੀ ਬੰਨ ਦੇ। ਐ ਨਹੀਂ ਵੀ ਬੰਦੇ ਨੂੰ ਉੱਪਰੋਂ ਦੇਖ ਕੇ ਫਗਾਰਾ ਮਾਰੀ ਜਾਊ।
ਲੱਖੇ ਬਾਹਲਾ ਚੰਗਾ ਤੋਰਾ ਆ ਗਿਆ ਨਾ।
ਬਾਹਲਾ ਚੰਗਾ ਬਾਈ, ਬਾਕੀ ਠੰਡੀ ਵਾਲੀ ਆ ਬਾਈ।
ਠੰਡੀ ਬਾਈ ਕਹਿੰਦਾ ਫੁੱਲ, ਬਾਕੀ ਪੱਧਰ ਪੁੱਧਰ ਦੇ।
ਲੈ ਇੱਥੇ ਖੜਾ ਕੇ ਜਿਹੇ ਮਰੀ ਲੈ, ਇਹ ਗੰਗ ਵਾਲਾ ਕੰਮ ਹੀ ਆ।
ਸਹੀ ਆ, ਬਾਹਲੀ ਠੰਡੀ ਆ। ਠੰਡੀ ਠੰਡੀ ਫੁੱਲ ਆ ਗਈ। ਬਾਕੀ ਜਿਹੜਾ ਸਿੰਗਾਂ ਦੀ ਕੁਆਲਿਟੀ ਹੈ ਨਾ, ਬਹੁਤ ਪਿਆਰੀ ਆ ਗਈ।
ਬਾਕੀ ਹਾਂ ਬਹੁਤ।
ਬਹੁਤ ਸੋਹਣਾ ਸਿੰਗ ਲੱਗਿਆ ਵਾ, ਜਿੰਦ ਜਾਨ ਵਾਲੀ ਆ ਕਿ ਨਹੀਂ?
ਹਾਂ ਹਾਂ,
ਕੀ ਰਿਕਾਰਡ ਆ ਲੱਖੇ ਦਾ ਦੁੱਧ ਦਾ ਬਾਈ?
ਦੁੱਧ ਬਾਈ ਇਹਨੇ ਪਹਿਲਾਂ ਨੇ 10 ਕਿਲੋ ਦਿੱਤਾ, ਭਾਈ ਵੀ ਗੱਪ ਮਾਰੀ 12 ਦਿੱਤਾ ਜਾਂ 13 ਦਿੱਤਾ, ਐਤਕੀ ਦੇ ਦੂ 11-12 ਕਿਲੋ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਬਾਈ ਫੋਨ ਤੇ ਮੁੱਲ ਜਾਇਜ਼ ਰਹੂਗਾ ਜੇ ਕੱਚੀ ਆ ਬਾਈ, ਜੇ ਸੂਪ ਹੀ ਮੁੱਲ ਹੋਰ ਹੋਊ ਇਹਦਾ।
ਮੁੱਲ ਜਾਇਜ਼ ਹੀ ਰਹੂ? ਠੀਕ ਆ। ਮੁੱਲ ਬਾਈ ਕਹਿੰਦਾ ਜਾਇਜ਼ ਰਹੂਗਾ ਬਾਈ, ਜਿੱਦਾਂ ਹੋ ਗਈ ਤਿਆਰ।
ਹਾਂ, ਕੋਈ ਆਏ ਨਹੀਂ ਵੀ ਗੰਗ ਵਾਲਾ ਕੰਮ ਹੀ ਆ। ਲੈ ਲੈ, ਬਾਹਲੀ ਠੰਡੀ ਆ ਲੈ।
ਜਮਾ ਠੰਡੀ ਆ ਨਾ, ਐ ਪੂਰੀ ਚੱਕ ਕੇ ਖੜਦੀ ਆ ਕਿ ਨਹੀਂ?
ਹਾਂ ਲੈ,
ਸਹੀ ਹੈ ਬਾਈ, ਲੈ ਠੰਡੀ ਠੰਡੀ ਦੇਖ ਸਕਦੇ ਹੋ, ਫੁੱਲ ਆ ਗਈ। ਤੇ ਲੱਖੇ ਲਾਸਟ ਤੇ ਬਾਈ 3 ਨੰਬਰ ਤੇ
ਇਹ ਵੀ ਬਾਈ ਤੀਜਾ ਸੂਆ ਹੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬਾਈ ਕੱਲ ਹੀ ਸੂਈ ਆ, ਇਹ ਨਾੜੂਆ ਗਿੱਲਾ ਹੀ ਪੈਂਦਾ ਬੱਚੇ ਦਾ।
ਜਮਾ ਗਿੱਲਾ ਪਿਆ ਹਨਾ, ਕੱਚਾ ਨਾੜੂ ਆ ਬਾਈ।
ਹਾਂ ਲੈ,
ਤੇ ਬੱਚਾ ਇਹਦੇ ਮਗਰ ਲੱਖੇ?
ਬੱਚਾ ਬਾਈ
ਬੱਚਾ ਆ ਗਿਆ। ਤੇ ਕਿੰਨਾ ਕੁ ਬੋਲਾ ਫਿਰ?
ਬੌਲਾ ਬਾਈ ਇਹ ਥੱਲੇ 11 ਹੋਊਗਾ, 10 ਮੰਨ ਕੇ ਲੈ, ਇਹ ਕੱਲ ਸੂਈ ਹੈ।
ਕੱਲੀ ਬਰੀਕੀ ਜ਼ਰੂਰ ਆ ਹਨਾ, ਤੇ ਬੈੜ ਦਾ ਕੱਦ ਕਾਠ ਵਜਨ
ਹਾਂ ਹਾਂ, ਮਹਾ ਬਾਈ ਇਹ 5-4 ਦਿਨ ਸਾਂਭ ਗਈ, ਇਹ ਦੁੱਧ ਹੀ 16-17 ਕਿਲੋ ਮੌ ਨਾ ਕਰ ਦੇਣਾ ਬੈਠ ਨੇ।
ਸਹੀ ਆ, ਕਿਉਂਕਿ ਚੰਗਾ ਇਹਦੇ ਚ ਵਜਨ ਤਿਆਰ ਹੋ ਗਿਆ ਮੂਹਰੇ, ਵਧੀਆ ਤਿਆਰ ਹੋਣ ਵਾਲੀ ਆ ਨਾ।
ਹਾਂ ਹਾਂ, ਬਾਕੀ ਐ ਨਹੀਂ ਕੋਈ ਗਰਮ ਆ। ਲੈ ਲੈ ਲੈ,
ਲੇਵਾ ਬੜਾ ਸਾਫ ਆ ਯਾਰ।
ਬਾਹਲਾ ਸਾਫ ਆ ਬਾਈ, ਥਣ ਥੁਣ ਬੜਾ ਚੰਗਾ ਲੱਗਿਆ ਹੋਇਆ।
ਸਫਾਈ
ਬਾਕੀ ਭੂਰ ਛਿੱਟੇ ਤੇ ਆਪਣੀ ਗਾਰੰਟੀ ਹੋ।
ਠੀਕ ਆ, ਬਾਕੀ ਕੁਆਲਿਟੀ ਵਾਲੀ ਵੈੜ ਆ, ਜਰਸੀ ਆ ਗਈ ਹੈ ਨਾ?
ਹਾਂ ਬਾਈ, ਕਾਲੇ ਰੰਗ ਜਰਸੀ ਦਾ ਕ੍ਰਾਸ ਜਾ।
ਜਰਸੀ ਦਾ ਕ੍ਰੋਸ ਆ ਗਈ ਬਾਈ ਥੋੜਾ ਜਿਹਾ, ਤੇ ਨਾੜਾਂ ਨੂੜਾਂ ਵੀ ਦੇਖ ਸਕਦੇ ਹੋ। ਲੱਖੇ, ਕਿੰਨਾ ਦੁੱਧ ਪਾ ਦੂ ਬਾਈ?
ਬਾਈ ਦੁੱਧ ਇਹ 17 18 ਲੀਟਰ ਪਾ ਦੂਗੀ। ਜੇ ਤਾਂ ਹੁਣ ਪਾਉਣੀ ਨਹੀਂ ਕੋਈ, ਫਿਰ ਤਾਂ ਬਾਈ ਕੁਛ ਵੀ ਨਹੀਂ।
ਸਹੀ ਆ ਬਾਈ।
ਹਾਂ।
ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਮਤਲਬ ਇਹਨੂੰ
ਬਾਕੀ ਜਿਹੜੇ ਹੁਣ ਬੇਲ ਬੂਲ ਇਹਨੂੰ 17 18 ਲੀਟਰ ਕੋਈ ਬਾਹਲਾ ਨਹੀਂ।
ਹੂੰ, ਸਹੀ ਆ। ਤੇ ਮੁੱਲ ਇਹਦਾ ਫਿਰ ਅੱਜ ਲੈਣ ਦੇ?
ਮੁੱਲ ਇਹਦਾ ਵੀ 65,000 ਹੀ ਆ।
65,000 ਹੀ ਆ।
ਹਾਂ।
ਕਰ ਦਿਓਗੇ ਥੋੜਾ?
ਬਾ ਮਾਣ ਤਾਣ ਹੋ ਜਾਊਗਾ।
ਠੀਕ ਆ, ਮੁੱਲ ਇਹਦਾ ਵੀ ਬਾਈ ਕਹਿੰਦਾ 65,000 ਰੁਪਿਆ। ਬਾਕੀ ਕੋਈ ਚੱਕਰ ਨਹੀਂ ਬਾਈ, ਆਏ ਗਏ ਦਾ
ਬਾਈ ਉੱਤੋਂ ਲਿੱਸਾ ਲੁੱਸਾ ਚੱਲ ਜੂ ਪਸ਼ੂ, ਥੱਲਿਓਂ ਸਾਫ ਹੋਵੇ ਪਸ਼ੂ।
ਸਹੀ ਆ।
ਜੇ ਥੱਲਿਓਂ ਸਾਫ ਨਹੀਂ ਫਿਰ ਕੋਈ ਆਪਾਂ ਚੰਮ ਤੋਂ ਕਰਾਉਣਾ ਵੀ ਕੀ ਆ।
ਕਿਉਂਕਿ ਥਣਾ ਦਾ ਜਿਹੜਾ ਸਾਫ ਸੁਥਰਾ ਥਾਣਾ, ਪੂਰਾ ਨਿਖੜਵਾਂ ਥਾਣਾ। ਤੇ ਬਾਕੀ ਫੇਸ ਵਗੈਰਾ ਦੀ ਬਰੀਡ ਬਰੂਡ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਇਹਦਾ ਕਰਮ ਵਾਲੀ ਦਾ ਫੇਸ ਹੈਗਾ। ਤੇ ਨਗ ਨਾ ਬਾਈ ਆਪਾਂ ਤੁਹਾਨੂੰ ਚਾਰ ਦਿਖਾਤੇ, ਜੇ ਚਾਰਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।